ਹਾਂਜੀ ਮਿੱਤਰੋ, ਕੀ ਹਾਲ ਚਾਲ? ਸਵਾਗਤ ਅੱਜ ਫਿਰ ਨਵੇਂ ਬਲੌਗ ਦੇ ਨਾਲ। ਤੇ ਬਲੌਗ ਇਹ ਅੱਜ ਥੋੜਾ ਭਾਵੇਂ ਛੋਟਾ ਹੀ ਹੋਏ। ਅੱਜ ਮੈਂ ਕਿਤੇ ਜਾਣਾ ਨਹੀਂ ਆ, ਵੈਸੇ ਘਰ ਦਾ ਬਲੌਗ ਹੀ ਪਾਣਾ ਬਣਾ ਕੇ, ਜਾਂ ਥੋੜਾ ਬਾਹਰ ਫੇਰਾ ਫੂਰਾ ਮਾਰਨ, ਬਾਹਰ ਫਿਰਨ ਫੁਰਨ ਜਾਂ ਜਾਣਾ ਤੇ ਜਾਂ ਹੋਰ ਕਿਤੇ ਵੀ। ਵੇਖੋ ਜੇ ਜਾਵਾਂਗਾ ਤੇ ਫਿਰ ਬਲੌਗ 'ਚ ਦੱਸਦਾ ਬਲੌਗ 'ਚ ਦੱਸ ਦਾਂਗਾ, ਤੇ ਨਹੀਂ ਤੇ ਉੱਦਾਂ ਛੋਟਾ ਬਲੌਗ ਪੈਣਾ ਅੱਜ। ਤੇ ਬਾਕੀ ਬਲੌਗ ਦੇ ਨਾਲ ਬਣੇ ਰਹੋ। ਤੇ ਅਸੀਂ ਹੁਣ ਖਾਣ ਗਿਆ ਰੋਟੀ, ਤੇ ਰੋਟੀ ਖਾ ਕੇ ਤੇ ਫਿਰ ਮਿਲਦੇ ਹਾਂ ਤੁਹਾਨੂੰ। ਤੇ ਚਲੋ ਨਾਲ ਤੁਹਾਨੂੰ ਵੀ ਖਿਲਾਉਂਦੇ ਹਾਂ ਰੋਟੀ, ਆ ਜਾਓ ਫਿਰ। ਉਹ ਵੀ ਮਿੱਤਰੋ ਕਹਿੰਦੇ ਅਸੀਂ ਆ ਗਏ ਹੁਣ ਸੂਜਲ ਹੁਣਾਂ ਲਾਗੇ, ਤੇ ਸੂਜਲ ਹੁਣੇ ਜੋ ਚਲਾਉਂਦੇ ਆ ਫੋਨ, ਤੇ ਬੜੀ ਕੋਈ ਚਲਾਕੀ ਵਾਲੀ ਗੱਲ ਆ, ਚੌਵੀ ਘੰਟੇ ਗੇਮ ਹੀ ਖੇਡਦਾ ਰਹਿੰਦਾ। ਇਹਦਾ ਦਿਮਾਗ ਖਰਾਬ ਹੋ ਜਾਣਾ ਕਿਸੇ ਦਿਨ ਗੇਮ ਖੇਡ ਕੇ। ਜਿਹੜਾ ਅੱਜ ਅੱਜ ਦਾ ਬਲੌਗ ਪੈਣਾ ਨਾ ਜਿਹੜਾ ਸਾਹਮਣੇ, ਉਹ ਸੁਣੀ, ਤੇਰੇ ਫਾਇਦੇ ਜੋਗੀ ਗੱਲ।
ਠੀਕ ਆ, ਠੀਕ।
ਠੀਕ ਆ, ਠੀਕ ਆ। ਉਹਦੇ ਬਾਕੀਆਂ ਨਾਲ ਸੁਣ ਹੀ ਲੈਣਾ, ਤੂੰ ਵੀ ਸੁਣੀ ਧਿਆਨ ਨਾਲ। ਤੇਰੇ ਫੋਨ ਵਾਲੋ ਗੱਲ ਕੀਤੀ ਦੀ ਆ ਕੋਈ।
ਆਹੋ, ਕਹਿੰਦਾ ਨਾ ਸੁਣ ਪੈਸੇ ਕਮਾ ਆ ਕੇ ਮੈਂ ਫੋਨ ਹੀ ਲੈਂਦਾ।
ਠੀਕ ਆ। ਨਾ ਨਾ, ਉਹ ਗੱਲ ਨਹੀਂ, ਇੰਨੀ ਬੇਇੱਜ਼ਤੀ ਥੋੜੀ ਕਰਨੀ ਆ ਤੇਰੀ, ਕੋਈ ਇੱਜ਼ਤ ਵਾਲੀ ਗੱਲ ਕਰ।
ਫੋਨ
ਹੈਂ, ਫੋਨ ਦੱਸ ਕਿੱਦਾਂ ਲੈਣਾ?
ਟਾਈਮ ਹੈ ਹਜੇ।
ਕਦੋਂ ਟਾਈਮ? ਇਹ ਬੰਦੇ ਨੇ ਇੰਨੀਆਂ ਸਾਈਆਂ ਲਾਈਆਂ ਨਾ, ਕੋਈ ਹਿਸਾਬ ਨਹੀਂ। ਇੰਨੀਆਂ ਸਾਈਆਂ ਮੈਂ ਲਾਈ ਦੇ ਹੁੰਦੇ ਨਾ, ਉਹਨੂੰ ਆਈਫੋਨ ਲੈ ਲੈਣਾ ਹੈਗਾ। ਤੇ ਤੂੰ ਦੱਸ ਕਿਉਂ ਨਹੀਂ ਲਿਆ? ਦੱਸ ਅੱਜ ਕੈਮਰੇ ਦੇ ਸਾਹਮਣੇ ਦੱਸ ਦੇ, ਉਹਨਾਂ ਨੂੰ ਵੀ ਪਤਾ ਚੱਲਣਾ ਨੇ।
ਮਜਬ ਇਦਾਂ ਹੀ ਬਸ।
ਏਦਾਂ ਹੀ ਗਾ।
ਲੈ ਲਾ ਛੇਤੀ, ਦੋ ਕੁ ਸਾਲ ਰੁਕ ਜਾ।
ਕਿੰਨੇ?
ਦੋ ਕੁ ਸਾਲ ਰੁਕ ਜਾ।
ਦੇਖ ਲਓ ਦੋ ਸਾਲ ਦਾ, ਦੇਖ ਲੈ ਵੀਡੀਓ ਉੱਕੀ ਰਹਿੰਦੀ ਆ, ਫਿਰ ਦੋ ਸਾਲ ਹੋ ਗਏ ਤੇ ਇਹੀ ਵੀਡੀਓ ਦੱਸਣੀ ਤੈਨੂੰ।
ਹੋਰ ਹੋਰ।
ਪੱਕਾ ਜ਼ੋਰ ਦੀ ਬੋਲ।
ਦੋ ਸਾਲ ਚ ਬਸ ਫੋਨ ਲੈ ਲਾਂ ਮੈਂ।
ਦੋ ਸਾਲ ਚ ਕਿਹੜਾ ਫੋਨ ਲੈਣਾ ਵੱਡਾ? ਦੱਸ ਦੱਸ।
ਸੈਮਸੰਗ ਜੇ ਟੂ।
ਪੱਕਾ ਦੋ ਸਾਲ?
ਹੋਰ ਹੋਰ ਹੋਰ।
ਆ ਹੁਣ ਬਾਅਦ ਆਈ ਉਹ ਦੋ ਸਾਲ ਆ, ਵੀਡੀਓ ਕਟਾਉਣੀ ਆ ਨਹੀਂ ਤੈਨੂੰ ਪਤਾ ਵਲੋਗ।
ਪੰ ਪੰਦਰਾਂ ਸੌ ਦਾ ਪੰਦਰਾਂ ਸੌ ਦਾ ਫੋਨ ਆਉਂਦਾ, ਉਹ ਲੈਣਾ।
ਕਿੰਨਾ?
ਪੰਦਰਾਂ ਸੌ ਦਾ ਫੋਨ ਆਉਂਦਾ।
ਪੰਦਰਾਂ ਸੌ ਦਾ?
ਹੂੰ।
ਕਿਹੜਾ ਪੰਦਰਾਂ ਦਾ?
ਮਾੜਾ ਮਾੜਾ ਮੋਟਾ ਲੈ ਲਾ ਹੁਣ।
ਕਿਹੜਾ ਬੇਟਣਾ ਵਾਲਾ ਬੇਟਣਾ? ਇਹ ਬੰਦੇ ਨੂੰ ਮੈਂ ਕੀ ਆਖਿਆ ਸੀ ਉਹ ਪਿਛਲੇ ਵਲੋਗ 'ਚ, ਕਿ ਸੁਣੀ ਕਿਤੇ ਤੂੰ ਜੇ ਸੁਣੇ ਭੈ ਜੀ ਲੱਲਾ ਫੋਨ।
ਲੈ ਲਾ ਬਸ।
ਹਾਂ, ਮੈਂ ਇਹਨਾਂ ਨੂੰ ਕਹਿ ਕਹਿ ਕੇ ਚ- ਉਹਦਾ ਸੂਜਲ ਦਾ ਚੈਨਲ ਖਲਾਣਾ ਗੇਮਿੰਗ, ਤੇ ਤੂੰ ਸਾਲੇ ਫੋਨ ਨਹੀਂ ਲੈ ਆਂਦਾ।
ਛੇਤੀ
ਦੱਸ ਨਹੀਂ, ਪੱਕਾ ਦੱਸ ਇਹ ਸਾਲੇ ਕਿੱਦਾਂ ਲੈਣਾ?
ਛੇਤੀ ਲੈ ਲਾ ਬਸ।
ਛੇਤੀ ਕਦੋਂ? ਟਾਈਮ ਵੀ ਹੁੰਦਾ ਬੰਦੇ ਦਾ।
ਸੱਤ ਅੱਠ ਮਹੀਨੇ ਰੁਕ ਕੇ।
ਹੈਂ? ਹੁਣ ਤੂੰ ਦੋ ਮਹੀਨੇ ਕਹਿ।
ਸੱਤ ਅੱਠ ਮਹੀਨੇ। ਦੋ ਸਾਲ ਗਿਆ ਸੀ ਦੱਲਿਆ, ਦੋ ਮਹੀਨੇ ਥੋੜ੍ਹੀ ਕਿਹਾ ਸੀ, ਦੋ ਸਾਲ ਕਿਹਾ ਸੀ ਤੈਨੂੰ, ਸੱਤ ਅੱਠ ਮਹੀਨੇ ਚ ਲੈ ਲੈਣਾ।
ਦੋ ਸਾਲ ਸੱਚ। ਆਹੋ, ਚੱਲ ਵੇਖੋ ਕਦੋਂ ਲਿਆਂਦਾ ਫਿਰ, ਨਹੀਂ ਤੇ ਵੀਡੀਓ ਰਹਿਣੀ ਫਿਰ, ਮੈਂ ਤੈਨੂੰ ਸਬੂਤ ਦੱਸ ਦੇਣਾ। ਮਿੱਤਰੋ ਅਸੀਂ, ਲੋ ਵੀ ਮਿੱਤਰੋ, ਅਸੀਂ ਜੋ ਆ ਗਏ ਸੂਜਲ ਹੁਣਾਂ ਘਰੋਂ ਹੋ ਕੇ। ਵੈਸੇ ਮਾੜਾ ਕੁ ਸਮਝਾਇਆ ਸੂਜਲ ਨੂੰ, ਸਮਝ ਗਿਆ ਤੇ ਠੀਕ ਆ, ਜੇ ਨਹੀਂ ਸਮਝਿਆ ਤੇ ਤਾਂ ਵੀ ਠੀਕ ਆ। ਬਾਕੀ ਚਾਹ ਪੀਂਦੇ ਤੇ ਚਾਹ ਪੀ ਕੇ ਫਿਰ ਤੁਹਾਨੂੰ ਮਿਲਦੇ ਆ ਠਹਿਰ ਕੇ। ਤੇ ਚਲੋ ਇੱਥੇ ਤੁਸੀਂ ਬਲੌਗ ਨਾਲ ਬਣੇ ਰਹੋ। ਤੇ ਤੁਹਾਡੇ ਨਾਲ ਕਰਨੀ ਸੀ ਜੋ ਮੋਹਾਲੀ ਦੇ ਵਿੱਚ ਕਤਲ ਹੋਇਆ, ਜਿਹੜਾ ਮੁੰਡਾ ਮਾਰਿਆ ਭਈਆਂ ਨੇ, ਤੇ ਉਹ ਭਈਆਂ ਦੀ ਜੋ ਮੈਂ ਫੋਟੋ ਸਾਈਡ ਤੇ ਲਾਈ ਹੋਈ ਆ, ਸਾਈਡ ਤੇ ਤੁਹਾਨੂੰ ਦੇਖਣ ਦੀ ਹੋਣੀ ਆ ਸਾਈਡ ਤੇ, ਤੇ ਜੇ ਵੇਖਣ ਦੀ ਆ ਤੇ ਇਹ ਵਾਲੀ ਆਈਡੀ ਤੇ ਇੰਸਟਾਗ੍ਰਾਮ ਆਈਡੀ ਆ, ਜੇ ਥੱਲੇ ਵੀ ਸ਼ੋਅ ਹੁੰਦੀ ਹੋਣੀ ਆ, ਇਹ ਵਾਲੀ ਆਈਡੀ ਤੇ ਜਾਂ ਮੈਸੇਜ ਕਰ ਦਿਓ। ਹਾਂਜੀ, ਮੈਸੇਜ ਕਰਕੇ ਦੱਸ ਦਿਓ, ਫੋਨ ਨਾ ਕਰਿਓ। ਤੇ ਬਾਕੀ ਬਸ ਤੁਹਾਡਾ ਇੰਨੇ ਧੰਨਵਾਦ ਰਹੇਗਾ ਜੇ ਤੁਸੀਂ ਦੱਸੋਗੇ ਸਾਨੂੰ ਇਹ ਕਿਤੇ ਵੀ ਤੁਹਾਨੂੰ ਪੰਜ ਰੁਪਈਏ ਲੱਭਦੇ ਆ। ਬਸ ਤੁਸੀਂ ਇਹ ਆਈਡੀ 'ਤੇ ਮੈਸੇਜ ਕਰ ਦੇਣਾ ਤੇ ਫੋਨ ਨਾ ਕਰਿਓ, ਕਰਨਾ ਮੈਸੇਜ ਕਰਕੇ ਦੱਸਣਾ ਕਿੱਥੇ ਕਿੱਥੇ ਨਹੀਂ। ਤੇ ਬਾਕੀ ਓਕੇ, ਤੇ ਜੇ ਬਲੌਗ ਚੰਗਾ ਲੱਗਿਆ ਹੋਇਆ ਲਾਈਕ ਤੇ ਕਮੈਂਟ ਕਰ ਦਿਓ। ਤੇ ਬਾਏ ਬਾਏ, ਮਿਲਾਂਗੇ ਇੱਕ ਨਵੇਂ ਬਲੌਗ।